ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਮੱਤੇਵਾਲ, ਤਹਿਸੀਲ ਬਾਬਾ ਬਕਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਫੇਰ ਪਹੁੰਚੇ ਆ ਤੇ ਲੋਡ ਫੇਰ ਪਹੁੰਚਿਆ ਬਾਈ ਹੋਣਾਂ ਕੋਲ ਤੇ ਕਰਦੇ ਆ ਜੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਕਿਰਪਾ ਮਹਾਰਾਜ ਦੀ, ਬਾਬੇ ਦੀਪ ਸਿੰਘ ਦੀ, ਹਰ ਵਾਰੀ ਇਹੋ ਗੱਲ ਆਖੀ ਦੀ, ਕਿਰਪਾ ਵਾ ਮਹਾਰਾਜ ਦੀ।
ਚਲੋ।
ਬਹੁਤ ਹੀ ਵਧੀਆ ਭੈਣ ਭਰਾ ਸਹਿਯੋਗ ਦੇਣ ਡੇ ਆ, ਮਾਲ ਡੰਗਰ ਵਿਕਣ ਡਿਆ।
ਹਾਂਜੀ ਹਾਂਜੀ।
ਬਾਕੀ ਸਾਡੀ ਕੋਸ਼ਿਸ਼ ਇਹ ਰਹਿੰਦੀ ਆ ਵੀ ਜਦੋਂ ਮਾਲ ਆਉਂਦਾ ਵਾ ਤੇ ਅਸੀਂ ਵੀਡੀਓ ਪਾ ਦਿੰਦੇ ਆ ਤੇ ਭੈਣ ਭਰਾ ਆਣ ਕੇ ਆਪਣੀ ਤਸੱਲੀ ਕਰਕੇ ਤੇ ਫੇਰ ਲੈ ਲਿਆ।
ਹਾਂਜੀ ਹਾਂਜੀ। ਹਾਂਜੀ।
ਤੇ ਇਸ ਗੱਲ ਦਾ ਭੈਣ ਭਰਾਵਾਂ ਨੂੰ ਵੀ ਫਾਇਦਾ ਵਾ ਤੇ ਸਾਨੂੰ ਵੀ ਇਸ ਗੱਲ 'ਚ ਫਾਇਦਾ ਵਾ ਵੀ ਸਾਨੂੰ ਕੋਈ ਉਲਾਂਭੇ ਵਾਲੀ ਗੱਲ ਨਹੀਂ ਰਹਿੰਦੀ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ।
ਮਈਆਂ ਕੋਈ ਮਤਲਬ ਕਿ ਗੱਲ ਇਦਾਂ ਵਾ ਵੀ ਹੁਣ ਅੱਜ ਆਈਆਂ ਵਾ, ਚੋਈਆਂ ਚਵਾਈਆਂ ਮਈਆਂ ਐ, ਕੋਈ ਕਿਸੇ ਮੈਂਹ ਨੂੰ ਟਾਈਮ ਨਹੀਂ ਲੱਗਾ, ਕੋਈ ਗੱਲ ਨਹੀਂ ਬਾਤ ਨਹੀਂ, ਉੱਥੇ ਦੋ ਦੋ ਡੰਗ ਚੋ ਕੇ ਮਈਆਂ ਅਸੀਂ ਆਂਦੀਆਂ ਵਾ।
ਹਾਂਜੀ।
ਚੰਗੀਆਂ ਚੰਗੀਆਂ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ ਝੋਟੀਆਂ ਵਾ।
ਐਤਕੀ ਤੇ ਬਹੁਤ ਵੱਡੀਆਂ ਆ ਗਏ।
ਪਤਾ ਗੱਲ ਕੀ ਆ, ਇਹ ਆਪਣੇ ਚੈਨਲ ਦਾ ਸਾਨੂੰ ਇਹੋ ਫਾਇਦਾ ਵਾ ਵੀ ਹਰ ਇੱਕ ਭੈਣ ਭਰਾ ਨੂੰ ਵਿਖਾਲ ਸਕੀਏ ਵੀ ਵੇਖੋ ਆਣ ਕੇ ਮਈਆਂ ਚੰਗੀਆਂ ਵਾ।
ਹਾਂਜੀ ਹਾਂਜੀ।
ਹੁਣ ਆਹ ਝੋਟੀ ਆ, ਆਹ ਵੇਖੋ, ਅੱਜ ਤੀਜਾ ਦਿਨ ਸੂਈ ਨੂੰ ਆ, ਬੋਲਾ ਹੀ 10 ਕਿਲੋ ਹੋਊ ਮੈਂ ਕੋ।
ਤੀਜਾ ਦਿਨ ਸੂਈ ਨੂੰ ਆ।
9-10 ਕਿਲੋ ਬੋਲਾ ਹੀ ਮੈਂ ਕੋ ਹੋਊਗਾ।
ਅੱਛਾ ਜੀ।
ਐ ਵੇਖੋ, ਕੋਈ ਟਾਈਮ ਸ਼ੈਮ ਨਹੀਂ ਲੱਗਾ। ਮੈਂ ਇੱਧਰ ਸਿੰਗ ਕੁਆਲਿਟੀ ਵਿਖਾ ਲਓ, ਪਲ ਜੋੜ ਵਿਖਾ ਲਓ ਕਿੱਡਾ ਵਧੀਆ,
ਮੈਂ ਵੀ ਪਲ ਜੋੜ ਵੇਖੋ ਤੁਸੀਂ ਕਿੰਨਾ ਵਾ ਤੇ ਆ ਵੇਖੋ
ਹਾਈਟ ਹੂਟ ਪੂਰੀ ਫੁੱਲ ਆ।
ਕਿੱਡਾ ਪਲ ਜੋੜ ਆ।
ਕੱਦ ਵੇਖੋ ਤੁਸੀਂ।
ਹਾਂ,
ਐ ਸਿੰਘ ਵੇਖੋ।
ਤੇ ਕੱਟਾ ਵਾ ਇਹਦੇ ਮਗਰ, ਤਾਜੀ ਸੂਈ ਤਿੰਨਾਂ ਦਿਨਾਂ ਦੀ।
ਆਹ ਕੱਟਾ ਜਿਹਦੇ ਮਗਰ ਕੱਟਾ ਆ। ਇਧਰਲੇ ਪਾਸੋਂ ਥਣ ਵਿਖਾ ਲਓ ਕਿੰਨੀ ਵਿੱਥ ਤੇ ਆ।
ਆ ਵੇਖੋ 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 ਕਿੰਨੀ ਆ। ਵੇਖੋ ਗੈਪ ਵੇਖੋ ਤੁਸੀਂ।
ਐ ਪਲ ਜੋੜ ਚੰਗਾ ਮੈਂ ਨੂੰ ਇਹ ਪਲ ਜੋੜ ਚੰਗਾ ਵਾ।
ਹਾਂਜੀ ਹਾਂਜੀ।
ਨਹੀਂ ਕਰ ਮਾਰ ਕੇ ਦੁੱਧ ਇਹਨੇ ਮੈਂ ਨਹੀਂ 15 ਕਿਲੋ ਭਰਨਾ ਤੇ ਫਿਰ ਕਿਹੜੀ ਨੇ ਭਰਨਾ? ਵੇਖੋ, ਵੀ ਇਹੋ ਜੀ ਮੈਂ ਨਹੀਂ ਭਰਨਾ।
ਆ ਇਹ ਤੇ ਗੱਲ ਹੈਗੀ, ਮੈਂ ਨਾ ਢਿੱਲਾਂ ਬਹੁਤ ਜ਼ਿਆਦੀਆਂ ਵੇਖੋ।
ਹਾਲੇ ਹੁਣ
ਆ ਵੇਖੋ।
ਦੁੱਧ ਵਾਲੀਆਂ
ਮੈਂ ਮੈਲਾ ਮੂਲਾ ਸੁੱਟ ਕੇ ਆਈ, ਤੀਜਾ ਦਿਨ ਸੂਈ ਨੂੰ ਆ।
ਹਾਂ।
ਜਿਹਨੇ ਵੀ ਕਿਸੇ ਨੇ ਖੜਨੀ 9 ਲੀਟਰ ਬੋਲੇ ਤੇ ਖੜੇ, ਦੁੱਧ ਮੈਂ 15 ਕਿਲੋ ਭਰੂਗੀ ਸੇਵਾ ਕਰ।
ਠੀਕ ਹੈ ਠੀਕ ਹੈ। ਹਾਲੇ ਟਾਈਮ ਵੀ ਉਦਾਂ 10 ਕੁ ਵਜੇ ਆ, ਪਰ ਫੇਰ ਵੀ ਮੈਂ ਚੰਗੀ ਬਹੁਤ।
ਆਹ ਚਾਰ ਦੰਦ ਵਾ, ਆਹ ਬੱਚਾ ਜਿਹਦਾ ਇਹ ਆਹ ਪਹਿਲੋਂ ਵੇਖਾ ਲਓ, ਆਵੇ ਨਾੜੂ ਨਾਲ, ਨਾੜੂ ਨਾਲ ਵਾ।
ਚਾਰ ਦੰਦ। ਇਹ ਆ ਵੇਖੋ। ਨਾੜੂ ਨਾਲ ਜਿਆ ਵੇਖੋ।
ਤੇ ਜਿਹੜਾ ਸਹੀ ਅਸਲ ਦੁੱਧ ਵਾ ਇਹ ਹੁਣ 14 ਲੀਟਰ ਵਾ ਕੱਟੀ ਕੋ।
14 ਲੀਟਰ।
ਹਾਂ, ਚੌਥਾ ਚੌਥਾ ਦਿਨ ਸੂਈ ਨੂੰ ਆ।
ਮੈਂ ਕਿਹਾ ਵੀ ਇਹ ਤੇ 20 ਕਿਲੋ ਕਰ ਜੂ ਫੇਰ।
ਆ ਚੱਡਾ ਮੈਂ ਦਾ ਜ਼ਰੂਰ ਥੋੜਾ ਜਿਹਾ ਨਿੱਗਰ ਵਾ।
ਮੈਂ ਤੇ ਫੇਰ 20 ਕਿਲੋ ਕਰ ਜੂਗੀ। ਆ ਵੇਖੋ। ਮੈਂ ਕਿਹਾ ਵੀ ਮਾੜੀ ਜਿਹੀ ਹਿਲਾਇਓ, ਵੇਖਿਓ ਨਾੜਾਂ ਵੇਖੋ ਚੱਡੇ ਦੇ। ਇਹ ਆ ਵੇਖੋ ਕਿੱਦਾਂ ਨਾੜਾਂ ਚਮਕਦੀਆਂ ਹੁੰਦੀਆਂ।
ਐ ਮਗਦੀਆਂ।
ਹਾਂ।
ਚਲੋ ਸ਼ਾਮਾਂ ਦਾ ਟਾਈਮ ਹੋਊਗਾ ਹੁਣ, ਐ ਵੇਲੇ ਜਿਹਨੇ ਖੜਨੀ 13 ਲੀਟਰਾਂ ਨਾਲ ਲੈ ਜੇ।
ਜੱਗੀ ਜੀ ਲਾਗੇ ਹੋਏ, ਮੈਂ ਕਿਹਾ ਮਹੀਂ ਵਿਖਾਓ ਵੀ ਕਿੱਡੀ ਵੱਡੀ ਆ।
ਬਹੁਤ ਵੱਡੀ ਏ, ਫੁੱਲ ਦੁੱਧ
ਆ ਵੇਖੋ,
ਐ ਵੇਲੇ ਜਿਹਨੇ ਖੜਨੀ ਆ,
ਵਾਲੀ ਆ ਮੈਂ।
ਛੋਟੀ ਨਹੀਂ ਆ।
ਐ ਵੇਲੇ ਜਿਹਨੇ ਖੜਨੀ 13 ਲੀਟਰਾਂ ਨਾਲ ਲੈ ਜੇ।
ਵੱਡੀ ਆ,
ਠੀਕ ਹੈ।
ਵੇਖੋ ਕਿੱਡਾ ਕੱਦ ਵਾ।
ਹਾਂਜੀ ਹਾਂਜੀ, ਇਹ ਨਿਗਾਹ ਵੇਖੋ ਕਿੱਡੀ ਹਾਈਟ ਆ, ਕੋਈ ਜੱਗੀ ਵੇਖੋ ਨਿੱਕਾ ਲੱਗਦਾ ਤਾਂ ਬਹੁਤ ਵੱਡੀ ਆ।
ਫੁੱਲ ਸਾਈਜ਼ ਆ। ਇੱਥੇ ਆਣ ਕੇ ਵੇਖੋ ਕਿੱਡੀ ਮੈਂ ਆਣ ਕੇ
ਹਾਂਜੀ ਹਾਂਜੀ।
ਆਹ ਚੀਜ਼ ਵੇਖੋ,
ਪਿੱਠ ਪੂਰਾ ਬਹੁਤ ਜ਼ਿਆਦਾ ਚੌੜਾ ਮੈਂ ਦਾ ਤੇ।
2 ਫੁੱਟ ਮੈਂ ਚੌੜੀ ਆ ਪਿੱਛੋਂ।
ਆ ਵੇਖੋ, ਆ ਵੇਖੋ, ਠੰਡੀ ਧੀਰੀ ਆ ਵਾਕਿਆ।
ਤੇ ਫਿਰ ਆ ਵੇਖੋ ਠੰਡੀ ਧੀਰੀ ਤੇ ਇਹ ਨਾੜਾਂ ਚੱਡੇ ਤੇ ਐ ਮਗਦੀਆਂ ਵਾ, ਇਹ ਨਹੀਂ ਵੀ ਕਹਿਣ ਵਾਲੀ ਗੱਲ ਆ।
ਤੇ ਬਿੰਦੀਆਂ ਵਾਲਾ ਚੱਡਾ ਵਾ।
ਇਹ ਕਹਿਣ ਵਾਲੀ ਗੱਲ ਨਹੀਂ। ਇਹ ਦੂਜੇ ਨੰਬਰ ਤੇ ਜੇ 13 ਲੀਟਰ ਵਾ ਦੁੱਧ ਐ ਵੇਲੇ ਦੇਖੋ ਮੈਂ।
ਆ ਵੇਖੋ ਪਿੱਠ, ਪਿੱਠ ਪੂਰਾ ਚੈੱਕ ਕਰੋ ਮੈਂ ਦਾ।
13 ਲੀਟਰ ਦੁੱਧ ਹੈ।
ਠੀਕ ਹੈ, ਠੀਕ ਹੈ ਜੀ।
ਆਹ ਚਾਰ ਦੰਦ ਵਾ ਕੱਟੀ, ਇਹਨੂੰ ਸੂਈ ਨੂੰ ਅੱਜ ਮੇਰੇ ਹਿਸਾਬ ਦੇ ਨਾਲ ਅੱਜ ਚੌਥਾ ਦਿਨ ਹੋਣਾ, ਪੰਜਵਾਂ।
ਚਾਰ ਦੰਦ, ਚੌਥਾ ਪੰਜਵਾਂ ਦੇ
ਹਾਂ, ਵੀ ਚੌਥਾ ਪੰਜਵਾਂ ਦਿਨ ਹੋਣਾ। ਇਹਦੇ ਮਗਰ ਕੱਟਾ ਵਾ ਆ ਬੱਚਾ, ਬੱਚੇ ਨਾਲੋਂ ਨਾਲ ਵਿਖਾ ਲਈ ਜਾਓ, ਕੋਈ ਏਡੀ ਗੱਲ ਨਹੀਂ ਆਪਾਂ ਨੂੰ।
ਕੱਟਾ ਤੇ ਮੈਂ ਤੇ ਇਹ। ਹਾਂਜੀ ਹਾਂਜੀ, ਆ ਵੇਖੋ
ਇਹਦੇ ਕੋਲ ਕੱਟੀ ਕੋਲ ਇਸ ਵੇਲੇ 10 ਕਿਲੋ ਬੋਲਾ ਵਾ।
10 ਕਿਲੋ ਬੋਲਾ।
ਹਾਂ, ਇਹ 10 ਲੀਟਰ ਵਧੀਆ ਬੋਲਾ ਵਾ।
ਠੀਕ ਹੈ।
ਸਿੰਗ ਕੁਆਲਿਟੀ ਵਿਖਾ ਲਓ, ਆਹ ਵੇਖੋ,
ਆ ਠੰਡੀਆਂ
ਹਾਂ,
ਇਹ ਸਿੰਗ ਕੁਆਲਿਟੀ ਵਿਖਾ ਲਓ, ਕੱਦ ਕੁੱਦ
ਧੀਰੀਆਂ ਐ ਭਾਵੇਂ ਜਿੱਦਾਂ
ਸਿੰਘ ਵੀ ਚੰਗਾ, ਕੱਦ ਵੀ ਚੰਗਾ ਤਾਂ
ਕਿੱਡਾ ਵਾ, ਲੰਮੀ ਲੰਮੀ ਬੜੀ ਆ।
ਤੇ ਠੰਡੀਆਂ ਧੀਰੀਆਂ ਬੜੀਆਂ।
ਤੇ ਮੈਂ ਉਦਾਂ ਵੀ ਕਰ ਜੂ 14-15 ਕਿਲੋ, ਹੁਣ ਜੇ 10 ਕਿਲੋ ਬੋਲਾ ਹੀ ਆ।
ਚਲੋ ਸੇਵਾ ਕਰੇ ਕੋਈ ਤੇ ਫੇਰ ਵਾ, ਜੇ ਸਾਨੂੰ ਸਾਡੀ ਜ਼ਬਾਨ ਤੋਂ ਕਹਿ ਕੇ ਮੁੜ ਕੇ ਫੋਨ ਕਰੇ ਕਰਨਾ ਭਾਜੀ ਇਹਨੇ 15 ਨਹੀਂ ਕੀਤਾ।
ਹਾਂ
ਅਸੀਂ ਅੱਜ ਇਸ ਵੇਲੇ ਪੈਸੇ ਲੈਣੇ ਆ 9 ਤੋਂ 10 ਕਿਲੋ ਬੋਲੇ ਦੇ ਹੈਂ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਖੀਰੀ ਕੱਟੀ ਆ, ਇਹਦੇ ਮਗਰ ਕੱਟੀ ਆ, ਇੱਕ ਦੰਦ ਦੋ ਦਾ ਭੰਨਿਆ, ਪਰ ਵਿਕਣੀ ਖੀਰੀਆਂ ਜੀ ਆ।
ਖੀਰੀ ਕੱਟੀ ਆ, ਵੇਖੋ।
10 ਕਿਲੋ ਕੱਟੀ ਕੋਆ ਦੁੱਧ।
ਠੀਕ ਹੈ, 10 ਕਿਲੋ ਦੁੱਧ ਆ ਤੇ ਵੇਖੋ
ਹਾਂ, ਇਹਨੂੰ ਅੱਜ 6ਵਾਂ 7ਵਾਂ ਦਿਨ ਸੂਈ ਨੂੰ ਆ, ਮੈਲਾ ਮਾੜਾ ਜਿਹਾ ਕੱਚਾ ਵਹਿ ਮਾਰ ਗਈ ਆ।
ਕੱਦ ਵੀ ਵੇਖੋ ਕਿੰਨਾ ਵਾ ਇਹਦਾ ਕੱਟੀ ਦਾ।
ਇੱਕ ਦੰਦ ਦੋ ਦਾ ਭੰਨਿਆ, ਪਰ ਖੀਰੀਆਂ 'ਚ ਵਿਕਣੀ।
ਠੀਕ ਹੈ, ਠੀਕ ਹੈ।
ਇਹ ਜੇ ਚੌਥਾ ਨੰਬਰ
ਚੌਥਾ ਨੰਬਰ ਤੇ ਕੱਦ ਵੇਖੋ, ਚੈੱਕ ਕਰੋ ਵੀ ਕੱਦ ਬਹੁਤ ਜ਼ਿਆਦਾ ਵੱਡਾ ਵਾ।
ਆ ਵੇਖੋ ਸਿੰਘ ਕੁਆਲਿਟੀ ਵੇਖੋ,
ਆਹ ਵੇਖੋ ਸਿੰਗ ਵੇਖੋ ਨਿੱਕਾ।
1 ਰੁਪਈਆ ਨਾ ਲੰਘੂਗਾ।
ਹਾਂ, ਇਹ ਤੇ ਗੱਲ ਹੈਗੀ।
ਤੇ ਆ ਜੇ ਝੋਟੀ ਨੂੰ ਸੂਈ ਨੂੰ ਅੱਜ ਦਿਨ ਹੋ ਗਏ ਹੋਣਗੇ 12 ਤੋਂ 13 ਦਿਨ। ਮੈਲਾ ਹਲੇ ਸੁੱਟਣਾ ਝੋਟੀ ਨੇ।
ਕੱਲਾ ਕੱਲਾ।
ਇਹਦੇ ਕੋਲ ਝੋਟੀ ਕੋਲ 12 ਲੀਟਰ ਇਸ ਵੇਲੇ ਦੁੱਧ ਹੈਗਾ।
ਠੀਕ ਹੈ, 12 ਲੀਟਰ ਦੁੱਧ।
ਆਹ ਵੇਖੋ ਸਿੰਗ ਕੁਆਲਿਟੀ ਆ, ਕਿੰਗਰੇ ਵਾਲਾ ਸਿੰਗ, ਜੋ ਕੋ ਪਿੱਛੋਂ ਪਿਆ ਆ ਉਹ ਕੋ ਅਸੀਂ ਨਹੀਂ ਕੋਈ ਇਹਨਾਂ ਦਾ ਬਦਲਿਆ ਹਾਲੇ, ਇਹ ਹਾਲੇ ਨਹੀਂ ਕੋਈ ਬਦਲਿਆ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ। ਆ
ਸਰੀਰ ਵੇਖੋ ਕਿੱਡਾ ਚੰਗਾ,
ਇਹ ਮਾੜੀ ਜਿਹੀ ਗੈਪ ਵਿਖਾਇਆ ਭਲਾ ਵੀ ਥਾਂਦੇ ਆ। ਵੇਖੋ ਗੈਪ ਵੇਖੋ ਤੁਸੀਂ ਥਾਂਦੇ ਆ ਬਹੁਤ ਜ਼ਿਆਦਾ ਤੇ ਜੈਡ ਬਲੈਕ
ਵੇਖੋ ਥਣਾਂ ਦਾ ਤੇ ਗੈਪ ਕੱਲਾ ਕੱਲਾ ਥਣ ਤੇ ਚਵਾਈ ਇੱਕ ਨੰਬਰ ਦੀ, ਇਹ ਚਵਾਈ ਇੱਕ ਨੰਬਰ ਦੀ। ਇਹ ਇੱਕ ਮੀਣੀ ਆਂਦੀ ਆ, ਭੈਣ ਭਰਾ ਸਾਰੇ ਮੰਗਦੇ ਵੀ ਮੀਣੀ ਮੀਣੀ ਮੀਣੀ।
ਮੀਣੀ।
ਇਹਦੇ ਮਗਰ ਕੱਟੀ ਆ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ।
ਮੈਂ ਕਿਹਾ ਵੀ ਬਾਈ ਤੇ ਥੱਲਿਓਂ ਵੇਖੋ ਕੀ ਬਣੀ ਹੈ।
ਬੋਲੇ ਬੋਲੇ ਤੋਂ ਖਾਲੀ ਹੁੰਦਿਆਂ ਹੀ ਗੱਲ ਇਸ ਤਰ੍ਹਾਂ ਵਾ ਵੀ ਇਹਦੇ ਕੋਲ 10 ਕਿਲੋ ਬੋਲਾ ਜੀ।
ਇਹ ਕਰਿਓ, ਆ ਵੇਖੋ। ਠੀਕ ਹੈ, ਠੀਕ ਹੈ।
ਇਹ ਦੁੱਧ 16 ਕਿਲੋ 17 ਦੀ ਗਰੰਟੀ ਤੇ ਆਈ ਆ। ਗਾਲੇ ਪਾਸੇ ਵਿਖਾ ਲਓ,
ਤੇ ਆ ਵੇਖੋ ਇਹ ਵੀ ਐਰਕੀ ਬਾਈ ਨੇ ਚੰਗੀਆਂ ਕੱਲੇ ਕੱਲੇ ਥਣ ਵਾਲੀਆਂ ਵਾ।
ਆ ਸਿੰਗ ਵਿਖਾ ਲਓ, ਸਿੰਘ ਇੱਕ ਹਿਲਦਾ ਮੜਾ ਜਿਹਾ ਆ, ਇੱਕ ਹਿਲਦਾ ਇੱਕ ਦੀਆਂ ਵੇਖੋ, ਜਿਆਦੀ ਟੌਪ ਆ, ਇਹ ਜਿਆਦੀ ਟੌਪ ਆ।
ਸਿੰਘ ਅੱਛਾ ਇਹ ਹਿਲਦੇ ਆ ਉਹਦਾ। ਹਾਂ ਠੀਕ ਹੈ, ਠੀਕ ਹੈ। ਇਹ ਐਵੇਂ ਮਾਰਿਆ ਇਹ ਕਰਿਓ ਕੱਲਾ ਕੱਲਾ ਥਣ ਮੈਂ ਨੂੰ ਤੇ ਚੱਡਾ ਮੈਂ ਨੂੰ।
ਇਹ 6ਵੇਂ ਨੰਬਰ ਤੇ ਆ ਮੀਣੀ,
ਆ ਵੇਖੋ,
ਅਸਲ ਆ, ਅਸਲ ਪੂਰੀ
ਵੀ 6ਵੇਂ ਨੰਬਰ ਤੇ ਕੱਟੀ ਮਗਰ ਇਹਦੇ।
ਇਹ ਆ ਵੇਖੋ, ਹਾਲੇ 10 ਹੀ ਵੱਜੇ ਆ, ਕੋਈ ਟਾਈਮ ਨਹੀਂ ਨਾ ਕੋਈ ਗੱਲ ਨਾ ਬਾਤ।
ਆ ਇਹ ਨਹੀਂ ਕੋਈ ਮਈਆਂ ਦੇ ਥਣਾਂ 'ਚ ਕੋਈ ਡੋਕਾ ਵਾ, 10 ਵਜੇ ਕੋਈ ਏਡਾ ਮਤਲਬ ਕਿ ਗੱਲ ਕਰਾਂ ਸਵੇਰ ਦੀ ਚੁਆਈ 6, 5:30 6 ਵਜੇ ਦੀ ਹੋਈ ਆ, ਹਾਲੇ 2-3 ਘੰਟੇ 4 ਹੋਏ ਆ ਸਾਰੇ ਚੋਈਆਂ ਨੂੰ।
ਹਾਂ ਆ ਵੇਖੋ। ਹਾਂਜੀ ਹਾਂਜੀ, ਮੈਂ ਕਿਹਾ ਵੀ ਠੀਕ ਹੈ, ਠੀਕ।
ਇਹ 6ਵੇਂ ਨੰਬਰ ਤੇ ਮੀਣੀ। ਤੇ ਆਹ ਵਾ ਮੀਣੀ ਇੱਧਰੋਂ ਲਈ ਆਪਾਂ, ਝੂਠ ਨਹੀਂ ਮਾਰਨਾ।
ਹਾਂਜੀ ਹਾਂਜੀ।
ਇਹ ਮੈਂ ਥੋੜੀ ਜਿਹੀ ਚਲੋ ਹਾਲੇ ਉਸ ਤਰ੍ਹਾਂ ਵਾ ਢਿੱਲੀ ਮੱਠੀ ਥੋੜੀ ਜਿਹੀ ਔਲ ਔਲ ਜੀ ਕਰਦੀ, ਚਲੋ ਵਿਚਾਰੀ ਇਹਦਾ ਇਹਦੇ ਦੋਵੇਂ ਸਿੰਗ ਹਿਲਦੇ ਆ।
ਇਹਦੇ ਦੋਵੇਂ ਸਿੰਗ ਉਦਾਂ ਹਿਲਦੇ, ਇਹ ਦੋਵੇਂ ਹਿਲਦੇ ਆ,
ਅੱਛਾ, ਦੋਵੇਂ ਸਿੰਗੇ ਤੇ ਹਿਲਦੇ ਆ।
ਇਹ ਛੋਟਾ ਭਾਈ ਆ, ਜੇ ਕਿਸੇ ਨੇ ਖਰੀਦਣੀ ਹੋਵੇ ਤੇ ਛੋਟੇ ਭਾਜੀ ਆ।
ਦੋਵੇਂ ਹਿਲਦੇ। ਇਹ ਛੋਟਾ
ਮਾੜੀ ਜੀ ਬੇਮਲੂਮੀ ਜੀ ਉਤਰਾਵਲ ਕਰਦੀ ਕਿ ਨਹੀਂ ਕਰਦੀ ਹੈਗੀ?
ਛੋਟੇ ਪਰ ਨਹੀਂ ਕਰਦੀ ਉਹਦਾ ਦੁੱਧ।
ਨਹੀਂ ਕਰਦੀ, ਇਹ ਐ ਆਉਂਦੀ।
ਨਹੀਂ ਕਰਦੇ। ਠੀਕ ਠੀਕ ਹੈ।
ਹਾਂ, ਇਹ ਮਤਲਬ ਕਿ 2 ਘੱਟ 60 ਦੀ ਦੇ ਦਾਂਗੇ ਇਹਦਾ ਤੇ ਜਾਇਜ਼ ਹੀ।
2 ਘੱਟ 60 ਦੀ। ਠੀਕ ਹੈ, ਇਹ 2 ਘੱਟ 60 ਦੀ ਆ।
ਇਹ ਮੁਫਤ ਪਾ
ਤੇ ਆਹ ਚਾਰ ਦੰਦ ਕੱਟੀ, ਇਹਦੇ ਕੋਲ 10 ਕਿਲੋ, 9 ਤੋਂ 10 ਕਿਲੋ ਦੁੱਧ ਆ, ਜਿੰਨਾ ਜਿੰਨਾ ਹੈਗਾ ਆਪਾਂ ਉਹਨਾਂ ਨਾਲ ਦੱਸਣੇ ਆ।
ਠੀਕ ਹੈ। ਹਾਂਜੀ ਹਾਂਜੀ, ਐਨੂੰ ਕਰ ਦੋ।
ਇਹ ਹੈਗੀ ਜੇ 8ਵੇਂ ਨੰਬਰ ਤੇ, ਇਹ 8ਵੇਂ ਨੰਬਰ ਤੇ।
8ਵੇਂ ਨੰਬਰ ਤੇ ਆ।
ਇਹ ਆ ਵੇਖੋ ਚੰਗੀਆਂ ਕੁਆਲਿਟੀ ਫੁੱਲ ਵੱਡੀਆਂ।
11ਵੇਂ ਨੰਬਰ ਤੇ ਆਹ ਵੇਖੋ ਝੋਟੀ, ਆਹ ਵੇਖੋ ਕਿੰਨਾ ਪਲ ਜੋੜੇ ਨੂੰ ਵੇ, ਆਹ ਕਿੱਡੀ ਥੜੇ ਵਾਂਗੂ ਝੋਟੀ ਚੌੜੀ ਆ ਵੇਖੋ।
ਪਲ ਜੋੜ ਵੇਖੋ ਇਹਨੂੰ। ਇਹ ਪਛਾਣ ਕੇ ਵਿਖਾਉਂਦੇ ਬਾਈਆਂ ਸਾਰਿਆਂ ਨੂੰ। ਆ ਵੇਖੋ ਆ ਠੰਡੀਆਂ, ਮੈਂ ਕਿਹਾ ਕਿ ਬਾਈ ਠੰਡੀਆਂ ਬਹੁਤ ਜ਼ਿਆਦੀਆਂ ਤੇ ਹਿੱਕ ਦੇ ਮਾਰਾ ਤੇ ਗੈਪ ਵਾਲੀਆਂ ਲਿਆਂਦੀਆਂ ਵਾ।
ਬਹੁਤ ਕੱਟੀ ਠੰਡੀ ਧੀਰੀ ਬਹੁਤ ਜ਼ਿਆਦੀਆਂ ਠੰਡੀਆਂ ਕੱਟੀ।
ਇਹਦੇ ਕੋਲ 12 ਕਿਲੋ ਕੱਟੀ ਕੋਲ 11 ਤੋਂ 12 ਕਿਲੋ ਦੁੱਧ ਆ ਇਸ ਵੇਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਫੁੱਲ ਸਾਈਜ਼ ਆ, ਫੁੱਲ ਸਾਈਜ਼।
ਇਹ ਹੈਗੀ ਜੇ 9ਵੇਂ ਨੰਬਰ ਤੇ, ਇਹ 9ਵੇਂ ਨੰਬਰ ਤੇ।
ਫੁੱਲ ਸਾਈਜ਼। ਹਾਂ, ਆ ਵੇਖੋ
ਇੱਕ ਆ ਜੇ 10ਵੇਂ ਨੰਬਰ ਤੇ। ਇਹਦਾ ਇੱਕ ਬਾਈ ਜੀ ਗੱਲ ਵਾ, ਇਹਦੇ ਕੋਲ ਦੁੱਧ ਤੇ ਆ ਕੱਟੀ ਕੋਲ 11 ਲੀਟਰ ਹੋਵੇ, 10 ਹੋਵੇ, 11।
10। ਠੀਕ ਹੈ।
ਇਹਦਾ ਬੱਚਾ ਮਗਰ ਗੱਲ ਇਦਾਂ ਵਾ ਵੀ ਉਹ ਦੂਜਾ ਮਾਲੀ ਜਿਹੜਾ ਕੀ ਉਹ ਆਖ ਦਿੰਦੇ ਆ ਭੈਣ ਨਾਂ ਨਹੀਂ ਮੈਨੂੰ ਆਉਂਦਾ ਉਹਦਾ ਵਾ, 20-25 ਦਿਨਾਂ ਦਾ ਐਡਾ ਕੱਟਾ ਵਾ, 25 ਦਿਨਾਂ ਦਾ।
ਇਹ ਹਾਂ ਬਹੁਤ ਵੱਡਾ ਹੈ ਇਹ।
ਇਹ ਇੱਥੇ ਹੁੰਦਾ ਕੱਟਾ, ਮੋੜ ਮਾਰ ਕੇ ਚੁੰਗਦਾ ਵਾ।
ਅੱਛਾ ਹਾਂ, ਜਗਰਾਜ ਦਾ।
ਜੁਗਰਾਜ ਦਾ, ਜੁਗਰਾਜ ਦਾ ਵਾ ਇਹਦਾ ਕੱਟਾ। ਉਹ ਖਾ ਲੋ ਵੇਖੋ ਕੱਟਾ, ਕੱਟਾ ਕੋਈ ਪੱਠਾ ਨਹੀਂ ਖਾਂਦਾ, ਕੋਈ ਗੱਲ ਨਹੀਂ ਬਾਤ ਨਹੀਂ, ਟੀਕਾ ਆਪਣਾ ਮਾਰਿਆ।
ਇਹ ਆ ਵੇਖ, ਕੋਈ ਪੱਠਾ ਨਹੀਂ ਹਲੇ ਵੇਖ। ਆ ਵੇਖ।
20 ਦਿਨਾਂ ਦਾ ਵਾ ਸਾਰਾ, 20 ਦਿਨਾਂ ਦਾ।
ਆਹ ਵੇਖੋ ਕਿੱਡਾ ਤਗੜਾ ਵਾ।
ਹਾਂ
ਗੋਟ ਮਾਰ ਕੇ।
ਇਹ 20 ਦਿਨਾਂ 25 ਦਾ ਸਾਰਾ ਦੁੱਧ ਮੈਂ ਕੋਈ 11 ਹੈਗਾ, 12 13 ਸੀ, ਪਰ ਸਫਰ ਦੇ ਨਾਲ ਘੜੀ 11 ਲੀਟਰ ਦੁੱਧ ਹੋਊਗਾ ਇਸ 11 ਲੀਟਰ ਹੋਊਗਾ ਪਹਿਲਾ ਸੂਆ।
ਠੀਕ। ਆ ਵੇਖ, ਪਹਿਲਾ ਸੂਆ,
ਇਹਦੇ ਕੋਲ ਕੱਟੀ ਕੋਲ 10 ਕਿਲੋ ਦੁੱਧ ਆ, ਇਹਦੇ ਕੋਲ 10 ਆ।
10 ਕਿਲੋ ਦੁੱਧ। ਇਹ ਵੀ ਚੰਗੀ ਹਾਈਟ ਵੀ।
10ਵਾਂ ਨੰਬਰ ਜੇ, ਆ 11ਵਾਂ ਜੀ।
11ਵਾਂ ਨੰਬਰ।
ਇਹਦੇ ਕੋਲ 10 ਆ, 11ਵਾਂ ਨੰਬਰ ਜੀ, ਇਹਦੇ ਕੋਲ 10 ਲੀਟਰ ਦੁੱਧ ਹੋਊਗਾ।
ਮੈਂ ਕਿਹਾ ਵੀ 10 ਤੋਂ ਤਾਂ ਤਾਂ ਹੀ ਆ ਫਿਰ ਐਤਕੀ ਆ।
ਤਾਂ ਤਾਂ ਹੀ ਆ, ਤਾਂ ਤਾਂ ਹੀ ਆ। ਇੱਕ ਝੋਟੀ ਭਾਵੇਂ ਕਿਤੇ 10 ਤੋਂ ਅੰਦਰ ਹੋਵੇ। ਚਲੋ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂ ਠੀਕ,
ਫੋਨ ਨੰਬਰ 8879262965। ਆ ਕੇ ਵੇਖ ਕੇ ਫੇਰ ਮਈਆਂ ਖੜੋ।
ਠੀਕ ਹੈ।
ਸਤਿ।